ਚੋਣ ਕੰਪੇਨਿੰਗ ਸ਼ੁਰੂ ਕਰਨ ਜਾ ਰਹੇ ਨੇ ਮੀਤ ਹੇਅਰ, ਤਾਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਪ ਵਰਕਰ ਵੀ ਮੌਜੂਦ ਨੇ। ਮੀਤ ਹੇਅਰ ਨੂੰ ਚੋਣਾਂ ਦੇ ਵਿੱਚ ਉਤਾਰਿਆ ਗਿਆ, ਪਰ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਹ ਯੂਥ ਦਾ ਲੀਡਰ ਸੰਗਰੂਰ ਦੇ ਲੋਕਾਂ ਨੂੰ ਜਿੱਤ ਪਾਵੇਗਾ ਜਾਂ ਫਿਰ ਨਹੀਂ।
ਹਰੇਕ ਇਲੈਕਸ਼ਨ ਦੇ ਆਪਣੇ ਸਮੀਕਰਨ ਹੁੰਦੇ ਨੇ। ਇਸ ਇਲੈਕਸ਼ਨ ਦੇ ਵਿੱਚ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅਸੀਂ ਕੰਮਾਂ ਦੇ ਆਧਾਰ ਤੇ ਲੋਕਾਂ 'ਚ ਜਾਵਾਂਗੇ ਔਰ ਮੈਨੂੰ ਪੂਰਨ ਆਸ ਹੈ ਔਰ ਤੁਸੀਂ ਵੀ ਲੋਕਾਂ ਦੇ ਵਿੱਚ ਜਾ ਕੇ ਪੁੱਛਿਆ, ਅੱਜ ਲੋਕਾਂ ਨੂੰ ਇਹ ਚੀਜ਼ ਦਾ ਵਿਸ਼ਵਾਸ ਹੈ ਕਿ ਜਿਹੜਾ 2 ਸਾਲ ਦਾ ਸਮਾਂ aam aadmi party ਦੀ ਸਰਕਾਰ ਨੂੰ ਮਿਲਿਆ, ਅੱਜ ਜਿਹੜਾ ਸਰਕਾਰ ਨੇ ਬਹੁਤ ਕੰਮ ਨੇ ਜਿਹੜੇ ਲੋਕ ਇਹਦੇ ਲਈ ਕੀਤੇ ਨੇ ਔਰ ਸਮਾਂ ਥੋੜਾ ਹੋਇਆ।
ਪਹਿਲਾਂ ਵੀ ਸੰਗਰੂਰ ਦੇ ਲੋਕਾਂ ਨੇ aam aadmi party ਨੂੰ ਹਰ ਵਾਰ ਜਿਹੜਾ ਵਧੀਆ ਫਤਵਾ ਦਿੱਤਾ। ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਉਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਮੁੱਖ ਮੰਤਰੀ ਸਾਹਿਬ ਨੇ ਔਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਸਾਡੇ ਨੌਜਵਾਨ ਭਰਾ ਮੀਤ ਹੇਅਰ ਜੀ ਨੂੰ ਐਤਕੀ ਲੋਕ ਸਭਾ ਸੰਗਰੂਰ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਤੇ ਪੂਰੇ ਸੰਗਰੂਰ ਦੇ ਨੌਂ ਹਲਕਿਆਂ ਦੇ ਲੋਕ ਜਿਹੜਾ ਇਸ ਵਾਰੀ ਜਿਹੜਾ ਮੀਤ ਹੇਅਰ ਨੂੰ ਜਿਹੜਾ ਸੰਸਦ ਦੇ ਵਿੱਚ ਭਗਵੰਤ ਮਾਨ ਜੀ ਦੀ ਆਵਾਜ਼ ਬਣਾ ਕੇ ਭੇਜਣਗੇ।
ਇਸ ਨਾਲ ਦੇਖੀਏ ਤਾਂ ਮੀਤ ਹੇਅਰ ਸਾਡੂ ਸਾਡੂ ਨੇ, ਤਾਂ ਲੱਗਦਾ ਨਹੀਂ ਕਿ ਆਪਸੀ ਪੇਚ ਜਿਹੜਾ ਫਸ?
ਦੇਖੋ ਜੀ, ਪੰਜਾਬ ਦੇ ਲੋਕ ਤੇ ਜੇ ਖਾਸ ਕਰਕੇ ਸੰਗਰੂਰ ਦੀ ਗੱਲ ਕਰੀਏ, ਸੰਗਰੂਰ ਦੇ ਲੋਕਾਂ ਨੇ ਹਮੇਸ਼ਾ aam aadmi party ਨੂੰ ਮਾਨ ਦਿੱਤਾ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਪਹਿਲਾਂ ਹੀ ਪਾਸੇ ਕਰ ਦਿੱਤਾ ਇਹਨਾਂ ਲੋਕਾਂ ਨੇ, ਤੇ ਉਹਨਾਂ ਦਾ ਤਾਂ ਹੁਣ ਆਉਣਾ ਨਾ ਹੋਣਾ ਇੱਕ ਬਰਾਬਰ ਹੈ।
ਅਸੀਂ ਜਿਹੜੀ ਸ਼ੁਰੂਆਤ ਹੈ ਉਹ ਕਰ ਰਹੇ ਹਾਂ ਕੰਪੇਨ ਦੀ, ਤੇ ਸੀਟ ਉਹ ਹੈ ਇਹ ਸੰਗਰੂਰ, ਜਿਹਨੂੰ ਕਿਹਾ ਜਾਂਦਾ ਵੀ aam aadmi party ਦਾ ਇਹ ਗੜ੍ਹ ਹੈ, ਜਿੱਥੋਂ ਕਹਿ ਲਓ ਵੀ ਸਾਡੀ ਪਾਰਟੀ ਦੀ ਸ਼ੁਰੂਆਤ ਹੋਈ।
ਕਿ ਜਿਹੜਾ ਸੰਗਰੂਰ ਜ਼ਿਲ੍ਹਾ ਆ, ਇੱਥੇ ਜੇ ਕਦੇ ਰਾਜਨੀਤੀ ਦਾ ਕੋਈ ਯੁੱਗ ਪਲਟਣਾ ਹੋਵੇ ਤਾਂ ਸ਼ੁਰੂਆਤ ਇੱਥੋਂ ਹੁੰਦੀ ਹੈ। ਜੇ ਆਪਾਂ aam aadmi party ਦੀ ਗੱਲ ਕਰਦੇ ਹਾਂ ਤਾਂ 2014 ਦੇ ਵਿੱਚ ਸਭ ਤੋਂ ਪਹਿਲਾਂ ਸ਼ੁਰੂਆਤ ਹੈਗੀ ਹੈ ਜਿਹੜੀ ਉਹ ਇੱਕ ਵੱਡੇ ਫਰਕ ਦੇ ਨਾਲ ਹਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਤਾ ਕੇ ਜਿਹੜਾ ਹੈਗਾ ਉਹ ਭੇਜਿਆ ਸੀਗਾ।
2024 ਦਾ ਚੋਣ ਬਿਗਲ ਵੱਜ ਚੁੱਕਾ ਹੈ ਤੇ aam aadmi party ਦੇ ਵੱਲੋਂ ਵੀ ਆਪਣਾ ਉਮੀਦਵਾਰ ਜਿਹੜਾ ਲੋਕਾਂ ਦੇ ਵਿੱਚ ਉਤਾਰ ਦਿੱਤਾ। ਤਾਂ ਅਸੀਂ ਅੱਜ ਕਹਿ ਦਈਏ ਇੱਕ ਵੱਡਾ ਦਿਨ ਆਮ ਆਦਮੀ ਦੇ ਲਈ ਹੈ, ਤਾਂ ਅੱਜ ਇੱਕ ਚੋਣ ਕੰਪੇਨਿੰਗ ਸ਼ੁਰੂ ਕਰਨ ਜਾ ਰਹੇ ਨੇ ਮੀਤ ਹੇਅਰ। ਤਾਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਪ ਵਰਕਰ ਵੀ ਮੌਜੂਦ ਨੇ, ਤਾਂ ਉੱਥੇ ਹੀ ਜ਼ਿਲ੍ਹਾ ਸੰਗਰੂਰ ਦੇ ਜਿਹੜੇ ਵੱਖ-ਵੱਖ ਵਿਧਾਇਕ ਵੀ ਇੱਥੇ ਪਹੁੰਚੇ ਨੇ। ਮੈਡਮ, ਕਿਸ ਤਰੀਕੇ ਦੇਖਦੇ ਹੋ, ਇੱਕ ਅੱਜ ਵੱਡਾ ਦਿਨ ਵੀ ਕਹਿ ਸਕਦੇ ਹਾਂ ਜਿਹੜਾ ਮੀਤ ਹੇਅਰ ਦੇ ਵੱਲੋਂ ਚੋਣ ਕੰਪੇਨਿੰਗ ਸ਼ੁਰੂ ਕਰਨ ਜਾ ਰਹੀ ਹੈ, ਕੀ ਕੀ ਰਣਨੀਤੀ?
ਬਿਲਕੁਲ, ਜਿਹੜੀ ਰਣਨੀਤੀ ਹੈ, ਅਸੀਂ ਤਾਂ ਤਕਰੀਬਨ ਹੁਣ ਤਾਂ ਤਜਰਬਾ ਹੋ ਗਿਆ ਇਲੈਕਸ਼ਨਾਂ ਲੜਨ ਦਾ ਵੀ ਔਰ ਲੋਕਾਂ ਦੇ ਵਿੱਚ ਜਾਵਾਂਗੇ। ਕੰਮਕਾਰ ਨੇ ਮਾਨ ਸਰਕਾਰ ਨੇ, aam aadmi party ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਨੇ, ਪਹਿਲੀ ਸਰਕਾਰ ਆ ਜਿਨ੍ਹਾਂ ਨੇ ਆਉਂਦੇ ਸਾਰ 2 ਸਾਲਾਂ ਦੇ ਵਿੱਚ ਆਪਣੇ 90% ਵਾਅਦੇ ਜਿਹੜੇ ਪੂਰੇ ਕੀਤੇ ਨੇ। ਸੋ ਉਹਨਾਂ ਕੰਮਾਂ ਦੇ ਆਧਾਰ ਤੇ ਜਾਵਾਂਗੇ। ਸਾਨੂੰ ਉਮੀਦਵਾਰ ਦਿੱਤਾ, ਨਵਾਂ ਨੌਜਵਾਨ ਚਿਹਰਾ ਸਾਨੂੰ ਦਿੱਤਾ ਔਰ ਬਰਨਾਲੇ ਦੇ ਲੋਕਾਂ ਨੇ ਤਕਰੀਬਨ 2 ਵਾਰ ਉਹਨਾਂ ਨੂੰ ਫਤਵਾ ਦੇ ਕੇ ਜਿਹੜਾ ਵੱਡੇ ਫਤਵੇ ਦੇ ਨਾਲ ਮਾਣ ਦਿੱਤਾ ਔਰ ਮੈਨੂੰ ਪੂਰਨ ਆਸ ਆ ਕਿ ਸੰਗਰੂਰ ਦੇ ਲੋਕ ਨੇ ਜਿਹੜੇ ਲੋਕ ਸਭਾ ਦੇ ਔਰ aam aadmi party ਦੇ ਕੀਤੇ ਹੋਏ 2 ਸਾਲ ਦੇ ਕੰਮਾਂ ਦੇ ਆਧਾਰ ਤੇ ਵੱਡੇ ਫਤਵੇ ਦੇ ਨਾਲ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜਣਗੇ।
2022 ਦੇ ਵਿੱਚ ਇੱਕ ਵੱਡੀ ਜਿੱਤ ਹੋਈ ਸੀ 92 ਸੀਟਾਂ ਦੀ, ਉਸ ਤੋਂ ਬਾਅਦ ਸੰਗਰੂਰ ਸੀਟ ਦੀ ਗੱਲ ਕਰੀਏ ਤਾਂ ਦੁਬਾਰਾ ਚੋਣ ਹੋਈ ਸੀ, ਤਾਂ ਹੁਣ ਲੱਗਦਾ ਲੋਕ ਕੰਮਾਂ ਨੂੰ ਲੈ ਕੇ ਜਿਹੜੇ ਅੱਗੇ ਆਉਣਗੇ?
ਬਿਲਕੁਲ, ਦੇਖੋ, ਹਰੇਕ ਇਲੈਕਸ਼ਨ ਦੇ ਆਪਣੇ ਸਮੀਕਰਨ ਹੁੰਦੇ ਨੇ। ਇਸ ਇਲੈਕਸ਼ਨ ਦੇ ਵਿੱਚ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅਸੀਂ ਕੰਮਾਂ ਦੇ ਆਧਾਰ ਤੇ ਲੋਕਾਂ 'ਚ ਜਾਵਾਂਗੇ ਔਰ ਮੈਨੂੰ ਪੂਰਨ ਆਸ ਹੈ ਔਰ ਤੁਸੀਂ ਵੀ ਲੋਕਾਂ ਦੇ ਵਿੱਚ ਜਾ ਕੇ ਪੁੱਛਿਆ, ਅੱਜ ਲੋਕਾਂ ਨੂੰ ਇਹ ਚੀਜ਼ ਦਾ ਵਿਸ਼ਵਾਸ ਹੈ ਕਿ ਜਿਹੜਾ 2 ਸਾਲ ਦਾ ਸਮਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮਿਲਿਆ, ਅੱਜ ਜਿਹੜਾ ਸਰਕਾਰ ਨੇ ਬਹੁਤ ਕੰਮ ਨੇ ਜਿਹੜੇ ਲੋਕ ਇਹਦੇ ਲਈ ਕੀਤੇ ਨੇ ਔਰ ਸਮਾਂ ਥੋੜਾ ਹੋਇਆ, ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ ਸਾਡੇ ਨਾਲ ਖੜਨਗੇ।
ਤਾਂ labhsinghugoke ਵੀ ਮੌਜੂਦ ਹੈ। ਸੰਗਰੂਰ ਸੀਟ ਦੀ ਗੱਲ ਕਰੀਏ ਤਾਂ ਐਕਸਪੈਰੀਮੈਂਟ ਸੀਟ ਮੰਨੀ ਜਾਂਦੀ ਹੈ, ਇਸ ਨੂੰ ਤਜਰਬੇ ਵਜੋਂ ਦੇਖਿਆ ਜਾਂਦਾ, ਤਾਂ ਲੱਗਦਾ ਵੀ ਮੀਤ ਹੇਅਰ ਵੱਡਾ ਫਤਵਾ ਪਾ ਪਾਉਣਗੇ?
ਬਿਲਕੁਲ ਜੀ, ਪਹਿਲਾਂ ਵੀ ਸੰਗਰੂਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਹਰ ਵਾਰ ਜਿਹੜਾ ਵਧੀਆ ਫਤਵਾ ਦਿੱਤਾ। ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਉਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਮੁੱਖ ਮੰਤਰੀ ਸਾਹਿਬ ਨੇ ਔਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਸਾਡੇ ਨੌਜਵਾਨ ਭਰਾ ਮੀਤ ਹੇਅਰ ਜੀ ਨੂੰ ਐਤਕੀ ਲੋਕ ਸਭਾ ਸੰਗਰੂਰ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਤੇ ਪੂਰੇ ਸੰਗਰੂਰ ਦੇ ਨੌਵੇਂ ਹਲਕਿਆਂ ਦੇ ਲੋਕ ਜਿਹੜਾ ਇਸ ਵਾਰੀ ਜਿਹੜਾ ਮੀਤ ਹੇਅਰ ਨੂੰ ਜਿਹੜਾ ਸੰਸਦ ਦੇ ਵਿੱਚ ਭਗਵੰਤ ਮਾਨ ਜੀ ਦੀ ਆਵਾਜ਼ ਬਣਾ ਕੇ ਭੇਜਣਗੇ।
ਸਹੀ ਹੈ। ਤੇ ਅੱਜ ਕੰਪੇਨਿੰਗ ਦਾ ਅਸੀਂ ਕਹਿ ਦਈਏ ਪਹਿਲਾ ਦਿਨ ਹੈ, ਮੀਤ ਹੇਅਰ ਵੀ ਸੰਗਰੂਰ ਦੇ ਵਿੱਚ ਦਾਖਲ ਹੋਣ ਜਾ ਰਹੇ ਨੇ ਕੁਝ ਕੁ ਸਮੇਂ ਦੇ ਵਿੱਚ, ਤਾਂ ਲੋਕਾਂ ਦਾ ਇਕੱਠ ਵੀ ਜਿਹੜਾ ਦਰਸਾਉਂਦਾ।
ਦੇਖੋ ਜੀ, ਅੱਜ ਸਾਡੇ ਭਰਾ ਮੀਤ ਹੇਅਰ ਜੀ ਚੰਡੀਗੜ੍ਹ ਤੋਂ ਆ ਰਹੇ ਆ ਤੇ ਅਸੀਂ ਇੱਥੋਂ ਹਲਕੇ ਦੀ ਸ਼ੁਰੂਆਤ ਆ ਲੋਕ ਸਭਾ ਸੰਗਰੂਰ ਦੀ, ਤੇ ਅਸੀਂ ਉਹਨਾਂ ਨੂੰ ਜੀ ਆਇਆਂ ਕਹਿਣ ਦੇ ਲਈ ਜਿਹੜੇ ਸਾਡੇ ਅਹੁਦੇਦਾਰ ਸਾਥੀ ਆ, ਸਾਡੇ ਵਰਕਰ ਭਰਾ ਨੇ, ਜਿਨ੍ਹਾਂ ਦੀ ਬਦੌਲਤ ਜਿਹੜਾ 2014 ਤੋਂ ਪਾਰਟੀ ਜਿੱਤਦੀ ਆਈ, ਅੱਜ ਉਹੀ ਸਾਰਾ ਹਲੇ ਪਿੱਛੇ ਹੋਰ ਬਹੁਤ ਵੱਡਾ ਇਕੱਠ ਆ ਜਿਹੜਾ ਉਹ ਆ ਰਿਹਾ ਤੇ ਸਾਡੇ ਮਾਣਯੋਗ ਮੰਤਰੀ ਸਾਹਿਬ ਨੂੰ ਜੀ ਆਇਆਂ ਕਹਿਣ ਦੇ ਲਈ ਤੇ ਇਹ ਪੂਰੀ ਤਰ੍ਹਾਂ ਅਸੀਂ ਤਿਆਰ ਹਾਂ ਜੀ। ਦੇਖੋ, ਅਸੀਂ ਤਾਂ ਵਰਕਰ ਦੇ ਤੌਰ ਤੇ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ, ਚਾਹੇ ਉਹ ਨਰਿੰਦਰ ਭੈਣ ਸੀ, ਚਾਹੇ ਮੈਂ ਸੀ, ਚਾਹੇ ਮੀਤ ਹੇਅਰ ਜੀ ਸੀ, ਤੇ ਅੱਜ ਲੋਕਾਂ ਨੇ ਐਡੀ ਜ਼ਿੰਮੇਵਾਰੀ ਦਿੱਤੀ ਆ ਤੇ ਆਉਣ ਵਾਲੀ ਜਿਹੜੀ ਆ ਇਹ ਇਲੈਕਸ਼ਨ ਦੀ ਜ਼ਿੰਮੇਵਾਰੀ ਆ ਉਹ 1 ਜੂਨ ਨੂੰ ਜਿਹੜੇ ਸੰਗਰੂਰ ਦੇ ਲੋਕ ਆ ਉਹ ਮੀਤ ਹੇਅਰ ਜੀ ਨੂੰ ਦੇਣਗੇ।
ਤਾਂ ਢੀਂਡਸਾ ਨਾਲ ਦੇਖੀਏ ਤਾਂ ਮੀਤ ਹੇਅਰ ਸਾਡੂ ਸਾਡੂ ਨੇ, ਤਾਂ ਲੱਗਦਾ ਨਹੀਂ ਕਿ ਆਪਸੀ ਪੇਚ ਜਿਹੜਾ ਫਸਵਾ?
ਦੇਖੋ ਜੀ, ਪੰਜਾਬ ਦੇ ਲੋਕ ਤੇ ਜੇ ਖਾਸ ਕਰਕੇ ਸੰਗਰੂਰ ਦੀ ਗੱਲ ਕਰੀਏ, ਸੰਗਰੂਰ ਦੇ ਲੋਕਾਂ ਨੇ ਹਮੇਸ਼ਾ ਆਮ ਆਦਮੀ ਪਾਰਟੀ ਨੂੰ ਮਾਨ ਦਿੱਤਾ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਪਹਿਲਾਂ ਹੀ ਪਾਸੇ ਕਰ ਦਿੱਤਾ ਇਹਨਾਂ ਲੋਕਾਂ ਨੇ, ਤੇ ਉਹਨਾਂ ਦਾ ਤਾਂ ਹੁਣ ਆਉਣਾ ਨਾ ਹੋਣਾ ਇੱਕ ਬਰਾਬਰ ਹੈ। ਸੋ ਆਮ ਆਦਮੀ ਪਾਰਟੀ ਜਿਹੜਾ ਹਰ ਵਾਰ ਦੀ ਤਰ੍ਹਾਂ ਇੱਥੋਂ ਲੀਡ ਲੈ ਕੇ ਜਿੱਤੂਗੀ ਤੇ ਸਾਡੇ ਭਰਾ ਜਿਹੜੇ ਮੀਤ ਹੇਅਰ ਜੀ ਆ ਉਹ ਸੰਸਦ ਦੇ ਵਿੱਚ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਹੜੀ ਆਵਾਜ਼ ਬਣਨਗੇ, ਕਿਉਂਕਿ ਨਾਅਰਾ ਵੀ ਇਹੀ ਦਿੱਤਾ ਗਿਆ ਕਿ ਸੰਸਦ ਵਿੱਚ ਵੀ ਭਗਵੰਤ ਮਾਨ, ਮਤਲਬ ਇਹ ਸਾਰੇ ਸਾਡੇ ਐਮਪੀ ਨੇ ਜਿਹੜੇ ਉਹ ਮਾਨ ਸਾਹਿਬ ਦੀ ਆਵਾਜ਼ ਬਣ ਕੇ ਦਿੱਲੀ ਦੀ ਸੰਸਦ ਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਦੇ ਜਿਹੜੇ ਮੁੱਦੇ ਆ ਉਹ ਹੱਲ ਕਰਾਉਣ ਦੇ ਲਈ ਜਦੋਜਹਿਦ ਨਾਲ ਕੰਮ ਕਰਦੇ।
ਸਹੀ ਹੈ। ਤਾਂ ਮੈਡਮ, ਤਾਂ ਇੱਕ ਤਸਵੀਰ ਦੇਖ ਸਕਦੇ ਹੋ, ਵਰਕਰਾਂ ਦਾ ਜੋਸ਼ ਵੀ ਨਜ਼ਰ ਆ ਰਿਹਾ। ਤਾਂ ਮੈਡਮ, ਲੱਗਦਾ ਵੀ ਲੋਕ ਇੱਕ ਵੱਡਾ ਫਤਵਾ ਜਿੱਦਾਂ 92 ਸੀਟਾਂ ਦਿੱਤਾ ਸੀ ਤਾਂ ਮੀਤ ਹੇਅਰ ਨੂੰ ਵੀ ਦੇਣਗੇ?
ਪੂਰਨ ਆਸ ਹੈ ਜੀ ਔਰ ਵਿਸ਼ਵਾਸ ਦੇ ਨਾਲ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਅਸੀਂ ਕੰਮ ਕੀਤੇ ਨੇ, ਲੋਕ ਸਾਨੂੰ ਉਹਨਾਂ ਕੰਮਾਂ ਦੇ ਆਧਾਰ ਤੇ ਵੱਡਾ ਫਤਵਾ ਦੇਣਗੇ।
ਸਹੀ ਹੈ। ਤਾਂ ਜਿੱਥੇ ਕੈਬਨਿਟ ਮੰਤਰੀ ਮਿਲੀ ਮੀਤ ਹੇਅਰ ਜੀ ਨੂੰ ਪਹਿਲੀ, ਤਾਂ ਦੂਸਰੀ ਵਾਰ ਅਸੀਂ ਕਹਦੇ ਐਮਪੀ ਵੀ ਬਣ ਜਾਣਗੇ।
ਹਾਂ ਬਿਲਕੁਲ, ਕਿਉਂਕਿ ਬਰਨਾਲੇ ਦੇ ਲੋਕਾਂ ਨੇ ਵੀ ਦੋ ਵਾਰ ਮਾਣ ਦਿੱਤਾ ਔਰ ਇੱਕ ਨਵਾਂ ਚਿਹਰਾ, ਇੱਕ ਨੌਜਵਾਨ ਸਾਡਾ ਭਰਾ ਹੈਗਾ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਬਰਨਾਲੇ ਦੇ ਲੋਕਾਂ ਲਈ ਕੰਮ ਕੀਤਾ ਔਰ ਅੱਜ ਪੂਰੇ ਲੋਕ ਸਭਾ ਦੇ ਵਿੱਚ ਉਹ ਚੀਜ਼ਾਂ ਚਰਚਾ ਦੇ ਵਿੱਚ ਹੈਗੀਆਂ ਨੇ, ਔਰ ਇਸ ਕਰਕੇ ਜਿਹੜੇ ਮੈਨੂੰ ਪੂਰਨ ਆਸ ਆ ਕਿ ਲੋਕ ਵੱਡੇ ਫਤਵੇ ਨਾਲ, ਵੱਡੇ ਮਾਰਜਨ ਦੇ ਨਾਲ ਜਿਤਾ ਕੇ ਭੇਜਣਗੇ।
ਤਾਂ ਯੂਥ ਦੀ ਅਸੀਂ ਕਹਿ ਦਈਏ ਵੱਡੀ ਕਮਾਂਡ ਸਮਝੀ ਜਾਂਦੀ ਹੈ, ਤਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਨੂੰ ਚੋਣਾਂ ਦੇ ਵਿੱਚ ਉਤਾਰਿਆ ਗਿਆ, ਪਰ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਹ ਯੂਥ ਦਾ ਲੀਡਰ ਸੰਗਰੂਰ ਦੇ ਲੋਕਾਂ ਨੂੰ ਜਿੱਤ ਪਾਵੇਗਾ ਜਾਂ ਫਿਰ ਨਹੀਂ, ਆਉਣ ਵਾਲਾ ਸਮਾਂ ਦੱਸੇਗਾ। ਤਾਂ ਅੱਜ ਇੱਕ ਵੱਡੀ ਸ਼ੁਰੂਆਤ ਕਰਨ ਜਾ ਰਹੀ ਹੈ ਆਮ ਆਦਮੀ ਪਾਰਟੀ ਸੰਗਰੂਰ ਦੇ ਵਿੱਚ, ਤਾਂ ਮੀਤ ਹੇਅਰ ਦੀ ਕੰਪੇਨਿੰਗ ਸ਼ੁਰੂ ਹੋਣ ਜਾ ਰਹੀ ਹੈ, ਤਾਂ ਇੱਕ ਵੱਡਾ ਇਕੱਠ ਵੀ ਜਿਹੜਾ ਦਰਸਾਉਂਦਾ ਹੈ। ਸਾਡੇ ਨਾਲ ਸੁਖਮਨ ਬਾਲਦੀਆ ਜੀ ਵੀ ਮੌਜੂਦ ਨੇ। ਸੁਖਮਨ ਜੀ, ਕਿਸ ਤਰੀਕੇ ਦੇਖਦੇ ਹੋ ਅੱਜ ਵੱਡੀ ਕੰਪੇਨਿੰਗ ਦੀ ਸ਼ੁਰੂਆਤ ਹੋਣ ਜਾ ਰਹੀ ਹੈ?
ਮੈਂ ਜਿਵੇਂ ਪਹਿਲਾਂ ਦੱਸ ਕੇ ਹਟੇ ਸੀ ਬਾਈ ਜੀ ਕਿ ਜਿਹੜਾ ਸੰਗਰੂਰ ਜ਼ਿਲ੍ਹਾ ਆ, ਇੱਥੇ ਜੇ ਕਦੇ ਰਾਜਨੀਤੀ ਦਾ ਕੋਈ ਯੁੱਗ ਪਲਟਣਾ ਹੋਵੇ ਤਾਂ ਸ਼ੁਰੂਆਤ ਇੱਥੋਂ ਹੁੰਦੀ ਹੈ। ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ 2014 ਦੇ ਵਿੱਚ ਸਭ ਤੋਂ ਪਹਿਲਾਂ ਸ਼ੁਰੂਆਤ ਹੈਗੀ ਹੈ ਜਿਹੜੀ ਇੱਕ ਵੱਡੇ ਫਰਕ ਦੇ ਨਾਲ ਹਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਤਾ ਕੇ ਜਿਹੜਾ ਹੈਗਾ ਉਹ ਭੇਜਿਆ ਸੀਗਾ। ਸੋ ਸੰਗਰੂਰ ਵਾਲੇ ਹਮੇਸ਼ਾ ਯੁੱਗ ਪਲਟਦੇ ਰਹੇ ਨੇ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਬੜੇ ਜਿਹੜੇ ਗਰਾਊਂਡ ਰਿਐਲਿਟੀ 'ਚ ਕੰਮ ਹੋ ਰਹੇ ਨੇ ਲੋਕਾਂ ਦੇ ਸਾਹਮਣੇ ਨੇ, ਤੇ ਪੂਰਨ ਤੌਰ ਤੇ ਸਾਨੂੰ ਆਸ ਹੈ ਕਿ ਇੱਕ ਵੱਡੇ ਫਤਵੇ ਨਾਲ ਜੋ ਮੀਤ ਹੇਅਰ ਜੀ ਨੂੰ ਲੋਕ ਜਿਤਾ ਕੇ ਸੰਸਦ ਵਿੱਚ ਭੇਜਣਗੇ।
ਸਹੀ ਹੈ, ਤਾਂ ਲੋਕਾਂ ਦਾ ਇਕੱਠ ਵੀ ਦਰਸਾਉਂਦਾ ਹੈ ਕਿਉਂਕਿ ਮੀਤ ਹੇਅਰ ਦੀ ਅੱਜ ਇੱਕ ਵੱਡੀ ਸ਼ੁਰੂਆਤ ਹੋਣ ਜਾ ਰਹੀ ਹੈ ਚੋਣ ਕੰਪੇਨਿੰਗ ਦੀ। ਤਾਂ ਇੱਥੋਂ ਅਸੀਂ ਕਹਿ ਦਈਏ ਤਾਂ ਚੰਨੋ ਤੋਂ ਸ਼ੁਰੂ ਹੋ ਕੇ ਜਿਹੜੀ ਰਣੀਕੇ ਮੰਦਰ ਤੱਕ ਦਾ ਜਿਹੜਾ ਇਹ ਵੱਡਾ ਕਾਫਲਾ ਜਾਣਾ, ਤਾਂ ਲੋਕਾਂ ਦਾ ਇਕੱਠ ਦੱਸਦਾ ਕਿ ਮੀਤ ਹੇਅਰ ਲੋਕਾਂ ਦੇ ਵਿੱਚ ਜਾਣਗੇ ਤੇ ਆਪਣੇ ਕੰਮ ਨੂੰ ਲੈ ਕੇ ਜਿਹੜੀਆਂ ਵੋਟਾਂ ਵੀ ਮੰਗਣਗੇ। ਮੀਤ ਹੇਅਰ ਜੀ, ਕਿਸ ਤਰੀਕੇ ਦੇਖਦੇ ਹੋ ਅੱਜ ਵੱਡੀ ਸ਼ੁਰੂਆਤ ਹੋਈ ਹੈ ਕੰਪੇਨਿੰਗ ਦਾ, ਜਿਹੜਾ ਪਹਿਲਾ ਦਿਨ ਸ਼ੁਰੂ ਕਰਤਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ
ਜੀ ਜੀ ਹਾਂਜੀ,
ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਜਿਹੜੀ ਸ਼ੁਰੂਆਤ ਹੈ ਉਹ ਕਰ ਰਹੇ ਹਾਂ ਕੰਪੇਨ ਦੀ, ਤੇ ਸੀਟ ਉਹ ਹੈ ਇਹ ਸੰਗਰੂਰ, ਜਿਹਨੂੰ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਦਾ ਇਹ ਗੜ੍ਹ ਹੈ, ਜਿੱਥੋਂ ਕਹਿ ਲਓ ਵੀ ਸਾਡੀ ਪਾਰਟੀ ਦੀ ਸ਼ੁਰੂਆਤ ਹੋਈ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੋ ਵਾਰ ਇੱਥੋਂ ਸੰਸਦ ਮੈਂਬਰ ਜਿਹੜੇ ਆ ਸੰਗਰੂਰ ਦੇ ਲੋਕਾਂ ਨੇ ਚੁਣੇ ਆ, ਬਹੁਤ ਇੱਥੋਂ ਪਿਆਰ ਦਿੱਤਾ ਤੇ ਮੈਂ ਪਾਰਟੀ ਦਾ ਧੰਨਵਾਦ ਕਰਦਾ, ਸਾਰੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਸਦਕੇ ਮੈਨੂੰ ਇਹ ਟਿਕਟ ਜਿਹੜੀ ਹੈ ਉਹ ਮਿਲੀ ਹੈ। ਮੇਰੇ ਤੇ ਵਿਸ਼ਵਾਸ ਦਿਖਾਇਆ ਕਿ ਮੈਨੂੰ ਬੜੀ ਇੰਪੋਰਟੈਂਟ ਸੀਟ ਤੋਂ ਇੱਥੋਂ ਜਿਹੜੀ ਪਾਰਟੀ ਇਲੈਕਸ਼ਨ ਜਿਹੜੀ ਲੜਾ ਰਹੀ ਹੈ। ਸੋ ਬਾਕੀ ਮੈਨੂੰ ਅੱਜ ਬੜੀ ਖੁਸ਼ੀ ਹੈ, ਬੜਾ ਚਾਅ ਹੈ ਕਿ ਅੱਜ ਸਾਡੇ ਸਾਰੇ ਹਲਕਿਆਂ ਤੋਂ ਜਿਹੜੇ ਵਰਕਰ ਸਾਹਿਬਾਨ ਨੇ, ਸਾਡੇ ਐਮਐਲਏ ਸਾਹਿਬਾਨਾਂ ਦੇ ਨਾਲ ਭੈਣ ਨਰਿੰਦਰ ਕੌਰ ਭਰਾ ਜੀ, ਲਾਭ ਉਗੋਕੇ ਜੀ ਇੱਥੇ ਪਹੁੰਚੇ ਆ, ਬਾਕੀ ਐਮਐਲਏ ਸਾਹਿਬਾਨ ਅੱਗੇ ਆ। ਬੜੀ ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਅੱਜ ਜਿਹੜੇ ਆ ਰਹੇ ਨੇਗੇ ਹਨਾ, ਸਿਰਫ ਵੀ ਪਰਮਾਤਮਾ ਦਾ ਓਟ ਆਸਰਾ ਲੈ ਕੇ ਕਿ ਅਸੀਂ ਇਹ ਸੀਟ ਜਿਹੜੀ ਜਿੱਤ ਕੇ ਜਿਹੜੀ ਪਾਰਟੀ ਦੀ ਝੋਲੀ ਜਿਹੜੀ ਹੈ ਉਹ ਪਾ ਸਕੀਏ। ਸੋ ਮੇਰਾ ਹੌਸਲਾ ਵਧਾਉਣ ਲਈ ਮੈਂ ਜਿੰਨੇ ਸਾਡੇ ਵਰਕਰ ਸਾਹਿਬਾਨ ਆਏ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਤੁਹਾਡੀ ਪਾਰਟੀ ਆਈ ਸੀ ਤਾਂ ਵੱਡੀਆਂ ਜਿਹੜੀਆਂ ਗਰੰਟੀਆਂ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਸੀ, ਤਾਂ ਲੋਕ ਸਭਾ ਦੇ ਵਿੱਚ ਵੀ ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਐਲਾਨ ਨੇਗੇ ਸੰਗਰੂਰ ਦੇ ਲੋਕਾਂ ਦੇ ਲਈ ਹੋ ਸਕਦੇ ਨੇਗੇ?
ਮੀਤ ਹੇਅਰ ਜੀ, ਇੱਕ ਪਾਸੇ ਦਾ ਤੁਸੀਂ ਯੂਥ
ਦੇਖੋ ਜੀ, ਅਸੀਂ ਕੰਮ ਕਰਨ 'ਚ ਜਿਹੜਾ ਵਿਸ਼ਵਾਸ ਹੈ ਸਾਡੀ ਪਾਰਟੀ ਜਿਹੜੀ ਆ ਉਹ ਰੱਖਦੀ ਹੈ। 2 ਸਾਲ ਸਾਨੂੰ ਸੱਤਾ 'ਚ ਆਇਆਂ ਨੂੰ ਹੋ ਗਏ ਆ ਤੇ 2 ਸਾਲ ਦਾ ਮੈਂ ਨਹੀਂ ਕਹਿੰਦਾ ਵੀ ਭਾਈ ਅਸੀਂ ਸਾਰਾ ਕੁਝ ਕਰਤਾ, ਪਰ ਤੁਸੀਂ 2 ਸਾਲ ਦਾ ਐਨਾਲਿਸਿਸ, 2 ਸਾਲ ਦਾ ਕੰਪੈਰੀਜ਼ਨ ਸਾਡੀ ਸਰਕਾਰ ਦਾ ਤੇ ਜਿਹੜੀ ਇਸ ਤੋਂ ਪਹਿਲਾਂ congress ਦੀ ਰਹੀ 17 ਤੋਂ ਲੈ ਕੇ 19 ਤੱਕ ਉਹਨਾਂ ਦਾ, ਤੇ ਉਦੋਂ ਪਹਿਲਾਂ ਅਕਾਲੀ ਦਲ 2 ਦਫਾ ਰਿਹਾ, ਉਹਨਾਂ ਸਾਰਿਆਂ ਦਾ 2 ਸਾਲ ਦਾ ਕੰਪੈਰੀਜ਼ਨ ਜੇ ਕਰਨਾ ਹੋਵੇ ਤਾਂ ਕੋਈ ਵੀ ਪਾਰਟੀ aam aadmi party ਦੇ ਨੇੜੇ ਤੇੜੇ ਨਹੀਂ ਟਿਕਦੀ। ਹਾਂ ਠੀਕ ਹੈ, ਵਿਰੋਧੀਆਂ ਨੇ ਭੰਡਣਾ, ਉਹਨਾਂ ਨੇ ਭੰਡਣਾ ਹੀ ਹੈ, ਕਿਉਂਕਿ ਉਹਨਾਂ ਨੇ ਵੀ ਲੋਕਾਂ ਦੇ ਵਿੱਚ ਜਾਣਾ, ਹੁਣ ਸਾਡੀ ਤਾਰੀਫ ਕਰਕੇ ਤਾਂ ਜਾ ਨਹੀਂ ਸਕਦੇ। ਮੈਂ ਵਿਧਾਨ ਸਭਾ 'ਚ ਵੀ ਗੱਲ ਕਹੀ ਸੀ, ਪ੍ਰਤਾਪ ਬਾਜਵਾ ਜੀ ਨੇ ਉੱਥੇ ਕਿਹਾ ਵੀ ਸਾਨੂੰ ਜਿਹੜੀ 40,000 ਨੌਕਰੀ ਆ ਉਹਦੀ ਲਿਸਟ ਜਿਹੜੀ ਹੈ ਉਹ ਦਿਓ, ਤੇ ਉਸ ਤੋਂ ਬਾਅਦ ਤਾਂ ਮੁੱਖ ਮੰਤਰੀ ਸਾਹਿਬ ਨੇ 2,500 ਨੂੰ ਹੋਰ ਦੇ ਦਿੱਤੀ, ਤਕਰੀਬਨ 42,000 ਤੋਂ ਉੱਪਰ ਹੋ ਗਈ। ਮੈਂ ਕੱਲ੍ਹ ਚੀਮਾ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਜੀ ਆਪਾਂ ਆਪਣੀ ਵੀ ਜਨਤਕ ਜ਼ਰੂਰ ਕਰੋ, ਪਰ ਉਹਦੇ ਨਾਲ ਨਾਲ ਪਿਛਲੀਆਂ 4 ਸਰਕਾਰਾਂ ਦੀਆਂ ਵੀ ਪਹਿਲੇ 2 ਸਾਲ 'ਚ ਕਿੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਆਪਾਂ ਉਹ ਵੀ ਜਨਤਕ ਕਰੀਏ, ਕਿਉਂਕਿ ਹਰ ਕੰਮ ਆਮ ਤੌਰ ਤੇ ਪੰਜਾਬ 'ਚ ਸਰਕਾਰਾਂ ਜਾਣ ਲੱਗੀਆਂ ਕਰਦੀਆਂ ਸੀ। ਜਦੋਂ ਪਤਾ ਹੁੰਦਾ ਨਾ ਵੀ 4 ਮਹੀਨੇ ਲੈ ਕੇ ਕੋਡ ਲੱਗਣ 'ਚ, 6 ਮਹੀਨੇ ਰਹੇ ਕੋਡ ਲੱਗਣ 'ਚ, ਉਦੋਂ ਕੰਮ ਜਿਹੜੇ ਯਾਦ ਆਉਂਦੇ ਆ। ਆ ਕਿੰਨੇ ਮੁਲਾਜ਼ਮ ਖੜ੍ਹੇ ਆ, ਮੈਂ ਹਰ ਸਟੇਜ ਤੋਂ ਕਹਿਣਾ ਸਰਕਾਰੀ, ਇਹਨਾਂ ਦੀ ਬਹੁਤਿਆਂ ਦੀ ਭਰਤੀ 11 ਦੀ ਹੈ, ਕਿਉਂਕਿ 12 'ਚ ਵੋਟਾਂ ਸੀ, 16 ਦੀ ਭਰਤੀ ਆ, 17 'ਚ ਵੋਟਾਂ ਸੀ, 21 ਦੀ ਭਰਤੀ ਹੈ ਕਿਉਂਕਿ 22 'ਚ ਵੋਟਾਂ ਸੀ। ਅਸੀਂ ਪਹਿਲੇ ਸਾਲ ਦੇ ਵਿੱਚ ਸਰਕਾਰੀ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ, ਉਵੇਂ ਹੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਵਾਲਾ ਵੀ, ਕੱਚੇ ਟੀਚਰ ਅੱਜ ਕਿੰਨੇ ਨੇ ਜਿਹੜੇ ਪੱਕੇ ਹੋ ਕੇ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਆ, ਨਹੀਂ ਇਹ ਕਦੋਂ ਬਿੱਲ ਲੈ ਕੇ ਆਏ? ਅਕਾਲੀ ਜਾਂਦੇ ਹੋਏ ਕੋਡ ਲੱਗਣ ਤੋਂ 2 ਦਿਨ ਪਹਿਲਾਂ 16 ਚ ਲੈ ਕੇ ਆਏ, ਆਈਂ ਕਾਂਗਰਸੀ 2021 ਚ ਲੈ ਕੇ ਆਏ, ਉਹਦੇ ਬੈਨਰ ਵੀ ਲਵਾਤੇ ਵੀ ਪੱਕੇ ਕਰਤੇ, ਕਿਉਂਕਿ ਪਤਾ ਹੀ ਹੁੰਦਾ ਵੀ ਉਹ ਕੋਡ ਦੇ ਵਿੱਚੋਂ ਸਟੇ ਹੋ ਜਾਣਾ ਸੀ। ਪਰ ਅਸੀਂ ਪੂਰੀ ਉਹਦੇ ਤੇ ਸਟੱਡੀ ਕਰਕੇ ਪੂਰੀ ਕਮੇਟੀ ਬਣਾਈ, ਔਨਸਰ ਬਣਾਈ ਤੇ ਇੱਕ ਇੱਕ ਕਰਕੇ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨੇ ਸ਼ੁਰੂ ਹੋ ਰਹੇ ਆ। ਤੇ ਸਭ ਤੋਂ ਵੱਡਾ, ਹੋਰ ਕੋਈ ਸਰਕਾਰ ਹੋਵੇ, ਬਿਜਲੀ ਵਾਲਾ ਸੀ ਜਿਹੜਾ, ਈਵਨ ਮੈਂ ਕਹਿਣਾ ਵੀ ਮੀਡੀਆ ਦੇ ਲੋਕਾਂ ਨੂੰ ਵੀ ਲੱਗਦਾ ਸੀ ਵੀ ਇਹ ਯਾਰ ਸਰਕਾਰ ਨੇ ਕਰਤਾ ਦਿੱਤਾ, ਪੈਸਾ ਬਹੁਤ ਜ਼ਿਆਦਾ ਲੱਗਣਾ, ਵੀ ਇਹ ਵੋਟਾਂ ਦੇ ਨੇੜੇ ਜਾ ਕੇ ਪੂਰਾ ਕਰਨਗੇ। ਅੱਜ 600 ਯੂਨਿਟ ਜਿਹੜੀ ਹੈ ਪੰਜਾਬ ਦੇ 90% ਲੋਕਾਂ ਨੂੰ ਮਿਲ ਰਹੀ ਹੈ। ਉਹ ਇਹ ਕੋਈ ਪੱਖਪਾਤ ਨਹੀਂ ਵੀ ਭਾਈ ਉਹ ਅਕਾਲੀਆਂ ਨੂੰ ਨਹੀਂ ਮਿਲਦੀ ਜਾਂ ਕਾਂਗਰਸੀਆਂ ਨੂੰ ਮਿਲਦੀ, ਇਕੱਲੇ ਝਾੜੂਆਂ ਨੂੰ, ਤੇ ਸਾਰਿਆਂ ਦੇ। ਈਵਨ ਮੈਂ ਕਹਿਣਾ ਬਹੁਤੇ MLA, ਹਾਲਾਂਕਿ ਇਹਨਾਂ ਦੇ ਜਿਹੜੇ ਕਾਂਗਰਸੀ ਅਕਾਲੀ ਨੇ, ਜਿਹੜੇ ਸਾਬਕਾ ਮੰਤਰੀ ਨੇ, ਬਹੁਤ ਵੱਡੇ ਘਰਾਣਿਆਂ ਨਾਲ ਸੰਬੰਧ ਰੱਖਦੇ ਆ, ਬਹੁਤ ਪੈਸਾ ਉਹਨਾਂ ਕੋਲੇ, ਪਰ ਮੈਂ ਸ਼ਰਤ ਲੈ ਕਹਿਣਾ ਸਰਦੀਆਂ ਵਾਲੇ 2-4 ਬਿੱਲ ਉਹਨਾਂ ਦੇ ਵੀ ਜ਼ੀਰੋ ਆਏ ਹੋਣਗੇ।